ਮੈਂ ਲਾਈਵ ਲੈ ਕੇ ਹਾਜ਼ਰ ਹੋਇਆ। ਅੱਜ ਇੱਕ ਛੋਟੇ ਜਿਹੇ ਵਿਸ਼ੇ ਤੇ ਗੱਲ ਕਰਦੇ ਹਾਂ, ਜ਼ਿੰਦਗੀ ਕੀ ਹੈ? ਇਹ ਵਿਸ਼ਾ ਇਸ ਲਈ ਛੋਟਾ ਕਿ ਲੋਕ ਜ਼ਿੰਦਗੀ ਦੀ ਕੀਮਤ ਬਹੁਤ ਘੱਟ ਸਮਝਣ ਲੱਗ ਗਏ। ਇੱਕ ਵਾਰ ਕਹਿੰਦੇ ਆ, ਇੱਕ ਜ਼ਿੰਦਗੀ ਤੋਂ ਨਿਰਾਸ਼ ਵਿਅਕਤੀ ਪਹਿਲੇ ਪਾਤਸ਼ਾਹ ਗੁਰੂ ਨਾਨਕ ਸਾਹਿਬ ਕੋਲ ਚਲਿਆ ਗਿਆ। ਜਾ ਕੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮੈਨੂੰ ਦੱਸੋ ਜੀ, ਜੀਵਨ ਦਾ ਕੀ ਮੁੱਲ ਹੈ? ਗੁਰੂ ਨਾਨਕ ਸਾਹਿਬ ਨੇ ਜੇਬ ਦੇ ਵਿੱਚੋਂ ਇੱਕ ਚਮਕੀਲਾ ਪੱਥਰ ਕੱਢਿਆ ਤੇ ਉਸ ਵਿਅਕਤੀ ਨੂੰ ਕਿਹਾ, ਭਾਈ ਪਹਿਲਾਂ ਇਹਨੂੰ ਵੇਚ ਕੇ ਆ ਤੇ ਮੁੱਲ ਲਵਾ ਕੇ ਲਿਆ ਇਹਦਾ, ਫਿਰ ਤੈਨੂੰ ਤੇਰੇ ਸਵਾਲ ਦਾ ਜਵਾਬ ਦੇਵਾਂਗੇ। ਉਹ ਵਿਅਕਤੀ ਨੇ ਸੋਚਿਆ ਕਿ ਠੀਕ ਹੈ, ਪਹਿਲਾਂ ਗੁਰੂ ਜੀ ਦਾ ਕੰਮ ਕਰ ਦਈਏ, ਫਿਰ ਆਪਣਾ ਕੰਮ ਹੋ ਜਾਊਗਾ। ਉਹ ਉਸ ਕੀਮਤੀ ਚਮਕੀਲੇ ਪੱਥਰ ਨੂੰ ਲੈ ਕੇ ਚਲਿਆ ਜਾਂਦਾ। ਆਮ ਬੰਦੇ ਨੂੰ ਇੱਕ ਨੂੰ ਪੁੱਛਦਾ, ਕਹਿੰਦਾ ਵੀ ਇਹ ਵੇਚਣਾ, ਇਹਦੀ ਕੀ ਕੀਮਤ ਹੈ? ਤਾਂ ਮੂਹਰੋਂ ਮੇਰੇ ਵਰਗਾ ਮਿਲਿਆ ਜਿਹਨੂੰ, ਪਹਿਲਾਂ ਹੀ ਉਹਦੇ ਵਰਗੇ ਸੀ। ਉਹ ਕਹਿੰਦਾ, ਇਹਦੀ ਕੀ ਕੀਮਤ ਹੋਣੀ, ਐਵੇਂ ਕੰਚ ਚੱਕੀ ਫਿਰਦਾ, ਲੈ ਜਾ ਇਹਨੂੰ। ਉਸ ਤੋਂ ਬਾਅਦ ਉਹ ਵਿਅਕਤੀ ਇੱਕ ਸਬਜ਼ੀ ਵਾਲੇ ਕੋਲ ਗਿਆ, ਜਿਹੜਾ ਸਬਜ਼ੀ ਵੇਚਦਾ ਸੀ। ਉਹਨੂੰ ਕਹਿੰਦਾ ਜੀ ਵੀ ਇਹਦੀ ਕੀਮਤ ਕਿੰਨੀ ਕੁ ਹੋਊ, ਤੁਸੀਂ ਦੱਸ ਸਕਦੇ ਹੋ? ਉਹਨੇ ਸਬਜ਼ੀ ਵਾਲੇ ਨੇ ਦੇਖਿਆ ਵੀ ਚਮਕਦਾ ਪੱਥਰ ਸੋਹਣਾ ਲੱਗਦਾ। ਉਹ ਕਹਿੰਦਾ, 2 ਕਿੱਲੋ ਤੋਰੀਆਂ ਦੇ ਦੂੰ ਮੈਂ ਇਹਦੇ ਬਦਲੇ, ਤੇ ਕਹੇ ਤਾਂ ਦੇ ਦਿੰਦਾ। ਕਹਿੰਦਾ ਜੀ ਨਹੀਂ, ਵੇਚਣਾ ਨਹੀਂ, ਮੈਂ ਸਿਰਫ ਕੀਮਤ ਲਵਾਉਣੀ ਸੀ। ਉਸ ਤੋਂ ਬਾਅਦ ਅੱਗੇ ਚਲਿਆ ਜਾਂਦਾ, ਕਿਸੇ ਕਰਿਆਨੇ ਵਾਲੇ ਕੋਲ ਜਾਂਦਾ, ਉਹਨੂੰ ਪੁੱਛਦਾ ਕਿ ਮੈਨੂੰ ਇਹਦੀ ਕੀਮਤ ਦੱਸ ਸਕਦੇ ਹੋ ਕਿੰਨੀ ਹੈ? ਕਰਿਆਨੇ ਵਾਲਾ ਕਹਿੰਦਾ ਵੀ ਮੈਂ ਤੈਨੂੰ 10 ਕਿੱਲੋ ਖੰਡ ਦੇ ਦੂੰ ਇਹਦੇ ਬਦਲੇ। ਉਹਨੂੰ ਵੀ ਉਹ ਪੱਥਰ ਸੋਹਣਾ ਲੱਗਿਆ, ਪਰ ਹਾਲੇ ਤੱਕ ਕਿਸੇ ਨੂੰ ਇਹ ਨਹੀਂ ਸੀ ਪਤਾ ਕਿ ਇਹ ਪੱਥਰ ਹੈ ਕੀ, ਇਹ ਕੰਚ ਹੈ, ਸੀਸਾ ਜਾਂ ਕੋਈ ਪੱਥਰ ਹੈ ਚਮਕੀਲਾ ਜਾਂ ਕੋਈ ਹੀਰਾ ਮੋਤੀ ਹੈ, ਕੀ ਹੈ। ਉਸ ਤੋਂ ਬਾਅਦ ਕਹਿੰਦੇ ਉਹ ਵਿਅਕਤੀ ਸੁਨਿਆਰ ਕੋਲ ਚਲਿਆ ਜਾਂਦਾ। ਉਹਨੂੰ ਕਹਿੰਦਾ ਵੀ ਮੈਂ ਇਹਦੀ ਕੀਮਤ ਲਵਾਉਣੀ ਆ, ਤੁਸੀਂ ਦੱਸੋ ਇਹਦੀ ਕਿੰਨੀ ਕੀਮਤ ਹੈ? ਸੁਨਿਆਰ ਨੇ ਦੇਖਿਆ ਕਿ ਇਹ ਕੀਮਤੀ ਹੀਰਾ। ਸੁਨਿਆਰ ਨੇ ਆਪਣੀ ਪੂੰਜੀ ਬਾਰੇ ਸੋਚਿਆ ਕਿ ਮੇਰੇ ਕੋਲ ਕਿੰਨੀ ਕੁ ਹੈ, ਕੋਈ 40-50 ਲੱਖ ਰੁਪਏ ਦੀ ਪੂੰਜੀ। ਉਹਨੇ ਸੋਚਿਆ ਵੀ ਜੇ ਮੈਂ ਦੁਕਾਨ ਵੀ ਵੇਚ ਦਿਆਂ ਅੱਜ ਖੜ੍ਹੇ ਪੈਰ, ਮੇਰੇ ਕੋਲ ਜਿੰਨਾ ਕੈਸ਼ ਕੂਸ਼ ਪਿਆ, ਬੈਂਕ 'ਚ ਜੋ ਪਿਆ, ਮੇਰੇ ਕੋਲ 50 ਕੁ ਲੱਖ ਰੁਪਈਆ ਸਿਰਫ। ਤਾਂ ਉਹਨੇ ਕਿਹਾ ਕਿ ਜੀ ਇਹਦੀ ਕੀਮਤ 50 ਲੱਖ ਰੁਪਏ ਆ। ਤਾਂ ਉਹ ਵਿਅਕਤੀ ਹੈਰਾਨ ਹੋ ਗਿਆ ਵੀ ਯਾਰ, ਜਿਹਦੀ ਕੀਮਤ ਇੱਕ ਬੰਦਾ 2 ਕਿੱਲੋ ਤੋਰੀਆਂ ਕਹਿੰਦਾ ਸੀ, ਇੱਕ 10 ਕਿੱਲੋ ਚੀਨੀ ਕਹਿੰਦਾ ਸੀ, ਤੇ ਇਹ 50 ਲੱਖ ਰੁਪਇਆ ਕਹਿੰਦਾ।
ਤਾਂ ਉਹ ਵਿਅਕਤੀ ਕਹਿੰਦਾ, ਜੀ ਮੈਂ ਇਹਨੂੰ ਵੇਚਣਾ ਨਹੀਂ ਹੈਗਾ, ਮੈਨੂੰ ਹੁਕਮ ਨਹੀਂ ਹੈ ਇਹਨੂੰ ਵੇਚਣ ਦਾ। ਫਤਿਹ ਬੁਲਾ ਕੇ ਉੱਥੋਂ ਗਿਆ ਤੇ ਜਿਵੇਂ ਉਹਨੂੰ ਹੁਕਮ ਸੀ ਕਿ ਭਾਈ ਅਖੀਰ ਤੱਕ ਤਾਂ ਪੁੱਛਦਾ ਜਾਣਾ। ਉਸ ਤੋਂ ਬਾਅਦ ਉਹ ਇੱਕ ਜੌਹਰੀ ਦੀ ਦੁਕਾਨ ਤੇ ਚਲਿਆ ਜਾਂਦਾ। ਉਹਦੇ ਹੱਥ ਤੇ ਜਦੋਂ ਹੀਰਾ ਰੱਖਦਾ ਤਾਂ ਉਹਨੂੰ ਪੁੱਛਦਾ ਕਿ ਇਹਦੀ ਕੀਮਤ ਦੱਸੋ ਕਿੰਨੀ ਆ? ਕਹਿੰਦੇ ਜੌਹਰੀ ਉਹਨੂੰ ਦੇਖ ਕੇ ਮੱਥਾ ਟੇਕਦਾ, ਹੈਰਾਨ ਹੋ ਜਾਂਦਾ ਕਿ ਇੰਨਾ ਕੀਮਤੀ ਹੀਰਾ ਕਿਵੇਂ ਕਿਸੇ ਆਮ ਵਿਅਕਤੀ ਕੋਲ ਆ ਸਕਦਾ ਹੈ। ਜੌਹਰੀ ਨੇ ਉਹਨੂੰ ਮੱਥਾ ਟੇਕਿਆ ਤੇ ਆਪਣੀ ਗੱਲ ਸ਼ੁਰੂ ਕੀਤੀ। ਉਹਨੂੰ ਕਹਿੰਦਾ, ਜੀ ਇਹਦੀ ਕੀਮਤ ਮੈਂ ਨਹੀਂ ਦੇ ਸਕਦਾ। ਇੱਕ ਕਰੋੜਾਂਪਤੀ ਬੰਦਾ ਸੀ। ਉਹ ਕਹਿੰਦਾ, ਮੈਂ ਤਾਂ ਕੀ, ਸ਼ਹਿਰ ਦੇ ਵਿੱਚ, ਦੇਸ਼ ਦੇ ਵਿੱਚ ਕੋਈ ਵੀ ਬੰਦਾ ਐਸਾ ਨਹੀਂ ਹੈ ਜੋ ਇਹਦੀ ਕੀਮਤ ਦੇ ਸਕਦਾ ਹੋਵੇ, ਕਿਉਂਕਿ ਇਹ ਇੱਕ ਬੇਸ਼ਕੀਮਤੀ ਹੀਰਾ ਜਿਹਦੇ ਨਾਲ ਦਾ ਦੁਨੀਆ ਤੇ ਹੋਰ ਕੋਈ ਨਹੀਂ ਹੈ। ਇਹ ਸੁਣ ਕੇ ਉਹ ਵਿਅਕਤੀ ਵੀ ਹੈਰਾਨ ਹੋ ਗਿਆ। ਚੁੱਪਚਾਪ ਉਸ ਜੌਹਰੀ ਤੋਂ ਫੜ ਕੇ ਹੀਰਾ ਕੱਪੜੇ 'ਚ ਲਪੇਟ ਕੇ ਗੁਰੂ ਨਾਨਕ ਸਾਹਿਬ ਕੋਲ ਆਇਆ। ਆ ਕੇ ਉਹਨਾਂ ਨੂੰ ਫੜਾਇਆ ਤੇ ਗੁਰੂ ਨਾਨਕ ਸਾਹਿਬ ਨੇ ਪੁੱਛਿਆ, ਭਾਈ ਕੀ ਕੀਮਤ ਹੈ ਇਹਦੀ? ਤਾਂ ਉਹਨੇ ਅੱਖਾਂ ਭਰ ਲਈਆਂ, ਕਹਿੰਦਾ, ਮਹਾਰਾਜ, ਇਹ ਤਾਂ ਬਹੁਤ ਬੇਸ਼ਕੀਮਤੀ ਹੈ, ਬਹੁਤ ਜ਼ਿਆਦਾ ਕੀਮਤੀ ਆ, ਮਤਲਬ ਇੰਨੀ ਕੀਮਤ ਹੈ ਕਿ ਕੋਈ ਦੇ ਹੀ ਨਹੀਂ ਸਕਦਾ, ਬੇਸ਼ਕੀਮਤੀ ਹੈ। ਉਹ ਕਹਿੰਦੇ ਵੀ ਕਿਵੇਂ? ਕਹਿੰਦਾ, ਜੀ ਮੈਂ ਪਹਿਲਾਂ ਤਾਂ ਕਿਸੇ ਬੰਦੇ ਨੂੰ ਪੁੱਛਿਆ ਸੀ ਵੀ ਇਹਦੀ ਕੀ ਕੀਮਤ ਆ। ਪਹਿਲਾ ਬੰਦਾ ਤਾਂ ਮੈਨੂੰ ਕਹਿੰਦਾ ਵੀ ਇਹਦੀ ਕੋਈ ਕੀਮਤ ਨਹੀਂ, ਇਹੋ ਜਿਹੇ ਬਹੁਤ ਰੁਲਦੇ ਫਿਰਦੇ ਆ। ਤੇ ਦੂਜੇ ਨੇ ਮੈਨੂੰ ਕਿਹਾ ਵੀ 2 ਕਿੱਲੋ ਤੋਰੀਆਂ ਲੈ ਲਾ, ਇਹਦੀ ਇਹੀ ਕੀਮਤ ਆ। ਤੀਜੇ ਨੇ ਮੈਨੂੰ 10 ਕਿੱਲੋ ਚੀਨੀ ਤੇ ਚੌਥੇ ਨੇ ਮੈਨੂੰ 50 ਲੱਖ ਰੁਪਈਆ ਲੈਣ ਵਾਸਤੇ ਕਿਹਾ ਵੀ ਇੰਨੀ ਇੰਨੀ ਕੀਮਤ ਆ। ਗੁਰੂ ਸਾਹਿਬ ਕਹਿੰਦੇ ਵੀ ਇਹ ਭਾਈ ਤੇਰੇ ਸਵਾਲ ਦਾ ਜਵਾਬ ਹੈ ਕਿ ਜੀਵਨ ਦੀ ਜਿਹੜੀ ਕੀਮਤ ਹੈ, ਜ਼ਿੰਦਗੀ ਦੀ, ਉਹ ਸਾਹਮਣੇ ਵਾਲੇ ਤੇ ਡਿਪੈਂਡ ਕਰਦਾ ਕਿ ਉਹ ਕਿੰਨਾ ਕੁ ਪਾਰਖੂ ਹੈ। ਕਿਉਂਕਿ ਜਿਵੇਂ ਇੱਕ ਜੌਹਰੀ ਨੇ ਇਹਦੀ ਕੀਮਤ ਲਾਤੀ ਕਿ ਇਹਨੂੰ ਖਰੀਦਿਆ ਹੀ ਨਹੀਂ ਜਾ ਸਕਦਾ, ਪੈਸਿਆਂ ਦੇ ਵਿੱਚ ਇਹਦੀ ਕੀਮਤ ਹੀ ਨਹੀਂ ਲਾਈ ਜਾ ਸਕਦੀ। ਇੱਕ ਨੇ 50 ਲੱਖ ਲਾਈ। ਉਹ ਕਹਿੰਦੇ ਭਾਈ ਨਿਰਧਾਰਤ ਤੁਹਾਡੇ ਤੇ ਕਰਦਾ ਵੀ ਤੁਸੀਂ ਆਪਣੇ ਆਪ ਨੂੰ ਕਿਸ ਜਗ੍ਹਾ ਤੇ ਰੱਖਿਆ। ਜੇ ਤਾਂ ਤੁਸੀਂ ਸਬਜ਼ੀ ਵਾਲੇ ਜਿੱਥੇ ਠੇਲੇ ਤੇ ਵਿਕੋਗੇ ਤਾਂ ਤੁਹਾਡੀ ਕੀਮਤ 2 ਕਿੱਲੋ ਤੋਰੀਆਂ ਹੀ ਹੈ। ਜੇ ਤੁਸੀਂ ਕਰਿਆਨੇ ਵਾਲੀ ਦੁਕਾਨ ਤੇ ਹੋ ਤਾਂ ਤੁਹਾਡੀ ਉਸ ਤਰ੍ਹਾਂ ਦੀ ਹੈ। ਜੇ ਤੁਸੀਂ ਜੌਹਰੀ ਦੇ ਹੱਥਾਂ 'ਚ ਹੋ ਤਾਂ ਤੁਹਾਡੀ ਉਸ ਤਰ੍ਹਾਂ ਦੀ ਕੀਮਤ ਆ। ਬਾਕੀ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਆਪਣੀ ਕੀਮਤ ਕੀ ਲਾ ਕੇ ਚੱਲਦੇ ਹੋ। ਇੱਥੋਂ ਦੋਸਤੋ ਇਹ ਸਿੱਖਿਆ ਮਿਲਦੀ ਹੈ ਕਿ ਜਿਹੜੀ ਜ਼ਿੰਦਗੀ ਹੈ ਬਹੁਤ ਜ਼ਿਆਦਾ ਬੇਸ਼ਕੀਮਤੀ ਹੈ। ਹੋ ਸਕਦਾ ਤੁਸੀਂ ਚੰਗੇ ਮਾੜੇ ਹਾਲਾਤਾਂ 'ਚ ਅੱਜ ਸਰਵਾਈਵ ਕਰ ਰਹੇ ਹੋਵੋ, ਕੋਈ ਗਰੀਬ ਘਰ ਦੇ ਵਿੱਚ ਪੈਦਾ ਹੋਏ ਹੋਵੋ, ਇਹ ਕੋਈ ਪਾਪ ਨਹੀਂ ਹੁੰਦਾ।
ਹਾਂ, ਅੱਗੇ ਜੇ ਤੁਸੀਂ ਆਪਣੇ ਜੀਵਨ ਨੂੰ ਮਿੱਟੀ ਮੰਨ ਕੇ ਚੱਲਦੇ ਹੋ, ਗਰੀਬ ਮਰਦੇ ਹੋ, ਤਾਂ ਇਹ ਬਿਲਕੁਲ ਪਾਪ ਆ ਤੁਹਾਡੇ ਲਈ, ਕਿਉਂਕਿ ਤੁਸੀਂ ਇਸ ਕੀਮਤੀ ਜੀਵਨ ਨੂੰ ਕੰਮ ਤੇ ਨਹੀਂ ਲਾਇਆ, ਇਹਦਾ ਲਾਹਾ ਨਹੀਂ ਲਿਆ, ਇਹਦੀ ਕੀਮਤ ਨਹੀਂ ਲਈ। ਇਸ ਲਈ ਜ਼ਿੰਦਗੀ ਦੇ ਵਿੱਚ ਕਦੇ ਵੀ ਨਿਰਾਸ਼ ਨਾ ਹੋਵੋ। ਲੋਕਾਂ ਦੀ ਆਦਤ ਹੁੰਦੀ ਆ ਤੁਹਾਨੂੰ ਨੈਗੇਟਿਵ ਕਰਨ ਦੀ, ਡੀਮੋਟੀਵੇਟ ਕਰਨ ਦੀ, ਕਿਉਂਕਿ ਕੁਛ ਲੋਕ ਦੂਜਿਆਂ ਦਾ ਸ਼ੋਸ਼ਣ ਕਰਨ ਲਈ ਬੈਠੇ ਹੁੰਦੇ ਆ, ਜਿਹੜੇ ਕਿ ਤੁਹਾਨੂੰ ਹਰ ਗੱਲ ਤੇ ਟੋਕਦੇ ਰਹਿਣਗੇ। ਇੱਕ ਕਿਸਮਤ ਦਾ ਟੈਗ ਦੇ ਦਿੰਦੇ ਆ ਕਿ ਯਾਰ, ਤੇਰੀ ਕਿਸਮਤ ਦੇ ਵਿੱਚ ਹੈ ਨਹੀਂ ਸੀ। ਜਦੋਂ ਤੁਹਾਨੂੰ ਕੋਈ ਇਹ ਕਹਿੰਦਾ ਵੀ ਤੇਰੀ ਕਿਸਮਤ ਦੇ ਵਿੱਚ ਹੈ ਨਹੀਂ ਸੀ, ਤਾਂ ਤੁਸੀਂ ਉੱਥੇ ਮੱਥ ਲਓ ਕਿ ਮੈਂ ਇਹਨੂੰ ਕਰਕੇ ਦਿਖਾਉਣਾ ਹੈ। ਕਿਉਂਕਿ ਜਿਹੜੇ ਬੰਦਿਆਂ ਨੇ ਕਿਸਮਤ ਤੇ ਭਰੋਸਾ ਕਰ ਲਿਆ ਕਿ ਹਾਂ ਯਾਰ, ਜਦੋਂ ਕਿਸਮਤ 'ਚ ਹੋਇਆ ਮਿਲ ਜੂਗਾ, ਉਹ ਬੰਦੇ ਅਸਫਲ ਹੋ ਜਾਂਦੇ ਆ ਜ਼ਿੰਦਗੀ 'ਚ। ਪਰਮਾਤਮਾ ਨੇ ਕਿਤੇ ਨਹੀਂ ਕਿਹਾ ਕਿ ਤੁਹਾਡੀ ਕਿਸਮਤ, ਮੈਂ ਇੰਨਾ ਵਿਹਲਾ ਬੈਠਾ ਕਿ ਮੈਂ ਤੁਹਾਡੀ ਕਿਸਮਤ ਲਿਖਦਾ ਫਿਰਾਂ। ਨਾ ਪਰਮਾਤਮਾ ਤੁਹਾਨੂੰ ਗਰੀਬ ਦੇਖ ਕੇ ਖੁਸ਼ ਹੈ। ਉਹਨੇ ਜੇ ਤੁਹਾਨੂੰ ਬਹੁਤ ਸੋਹਣੀ ਜ਼ਿੰਦਗੀ ਦਿੱਤੀ ਆ, ਤਾਂ ਇਹਦਾ ਮਤਲਬ ਤੁਹਾਨੂੰ ਉਹ ਬਹੁਤ ਖੁਸ਼ ਦੇਖਣਾ ਚਾਹੁੰਦਾ ਹੈ, ਤੇ ਉਹ ਖੁਸ਼ੀ ਤੁਸੀਂ ਆਪਣੇ ਆਪ ਕਮਾਉਣੀ ਹੈ, ਉਹ ਕਿਸੇ ਕਿਸਮਤ ਦੇ ਆਸਰੇ ਨਹੀਂ ਛੱਡਣੀ। ਸੋ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹੁਣ ਮਿਲਦੇ ਰਹਾਂਗੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ।